ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਭ ਤੋਂ ਪਹਿਲਾਂ ਦਾ ਮੈਂ ਤੁਹਾਨੂੰ ਇਹ ਜਾਣਕਾਰੀ ਦੇਣਾ ਚਾਹੁੰਦਾ ਕਿ ਸਾਡੇ ਜ਼ਿਲ੍ਹੇ ਜਲੰਧਰ ਦੇ ਵਿੱਚ ਸਥਿਤੀ ਬਿਲਕੁਲ ਠੀਕ ਹੈ ਸਾਡੀ ਜਿਹੜੀ ਆਰਮਡ ਫੋਰਸਿਸ ਹੈ ਉਹਨਾਂ ਨੇ ਪੂਰੀ ਤਰ੍ਹਾਂ ਸਾਰੀ ਸਿਚੁਏਸ਼ਨ ਤੇ ਕੰਟਰੋਲ ਕੀਤਾ ਹੋਇਆ ਤੇ ਕਿਸੇ ਨੂੰ ਵੀ ਕਿਸੇ ਚੀਜ਼ ਲਈ ਘਬਰਾਉਣ ਦੀ ਲੋੜ ਨਹੀਂ ਹੈ ਪ੍ਰਸ਼ਾਸਨ ਵੱਲੋਂ ਤੁਹਾਨੂੰ ਸਮੇਂ-ਸਮੇਂ ਦੇ ਜਿਹੜੀ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਨੇ ਸਿਰਫ ਉਹਨਾਂ ਦੀ ਤੁਸੀਂ ਪਾਲਣਾ ਕਰਨੀ ਹੈ ਹੋਰ ਕਿਸੇ ਚੀਜ਼ ਨੂੰ ਲੈ ਕੇ ਤੁਸੀਂ ਬਿਲਕੁਲ ਵੀ ਘਬਰਾਓ ਨਾ ਕਿਸੇ ਤਰ੍ਹਾਂ ਦੀ ਅਫਵਾਹ ਨਾ ਫਲਾਓ ਕਿਉਂਕਿ ਇਹ ਦੇਖਿਆ ਜਾ ਰਿਹਾ ਹੈ ਕਿ ਸਭ ਤੋਂ ਜ਼ਿਆਦਾ ਸਾਨੂੰ ਜਿਹੜਾ ਫੇਸ ਕਰਨਾ ਪੈ ਰਿਹਾ ਹੈ ਫੇਕ ਨਿਊਜ਼ ਜਾਂ ਅਫਾ ਫਲਾਨ ਵਾਲਿਆਂ ਦੇ ਕੰਟਰੋਲ ਕਰਨ ਤੇ ਮੈਂ ਉਹਨਾਂ ਸਾਰੇ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਜੋ ਵੀ ਕਿਸੇ ਤਰ੍ਹਾਂ ਦੀ ਫੇਕ ਨਿਊਜ਼ ਜਾਂ ਅਫਵਾਹ ਫਲਾਉਂਦਾ ਹੈ ਉਸ ਨੂੰ ਟ੍ਰੇਸ ਕਰਕੇ ਸਾਡੇ ਵੱਲੋਂ ਪੁਲਿਸ ਵੱਲੋਂ ਕਾਨੂੰਨੀ ਕਾਰਵਾਈ ਵੀ ਕੀਤੀ ਜਾ ਸਕਦੀ ਹੈ ਇਸ ਲਈ ਅਜਹੀ ਸਥਿਤੀ ਵਿੱਚ ਤੁਸੀਂ ਬਿਲਕੁਲ ਵੀ ਕੋਈ ਵੀ ਅਫਵਾਹ ਨਾ ਫੈਲਾਓ ਹਿਸ ਤੋਂ ਲਾਵਾ ਮੇਰੇ ਵੱਲੋਂ ਕਲ ਆਰਡਰ ਕੀਤੇ ਗਏ ਸੀਗੇ ਕਿ ਕਈ ਲੋਕਾਂ ਵੱਲੋਂ ਇਹ ਦੇਖਿਆ ਜਾ ਰਿਹਾ ਸੀ ਕਿ ਪੈਨਿਕ ਬਾਇੰਗ ਬਾਜ਼ਾਰਾਂ ਦੇ ਵਿੱਚ ਮਾਲਸ ਦੇ ਵਿੱਚ ਜਾ ਕੇ ਕੀਤੀ ਜਾ ਰਹੀ ਸੀ ਤੇ ਇਹ ਵੀ ਸਾਨੂੰ ਪਤਾ ਲੱਗਿਆ ਸੀ ਕਿ ਕੁਝ ਜਮ੍ਹਾਂ ਕਰੋ ਜਮ੍ਹਾਂ ਖੋਰਾ ਵੱਲੋਂ ਜਿਹੜੀ ਵਸਤੂਆਂ ਦੀ ਖਰੀਦ ਕੀਤੀ ਜਾ ਰਹੀ ਹੈ ਉਹਨਾਂ ਨੂੰ ਜਮ੍ਹਾਂ ਕੀਤਾ ਜਾ ਰਿਹਾ ਉਹਨਾਂ ਨੂੰ ਵੀ ਮੈਂ ਪ੍ਰਸ਼ਾਸਨ ਵੱਲੋਂ ਇਹ ਚੇਤਾਵਨੀ ਦੇਣਾ ਚਾਹੁੰਦਾ ਕਿ ਸਾਡੇ ਵੱਲੋਂ ਕਿਸੇ ਤਰ੍ਹਾਂ ਦੀ ਵੀ ਜਮ੍ਹਾਂ ਕੋਰੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਸਾਡੀ ਟੀਮਾਂ ਬਾਜ਼ਾਰ ਦੇ ਵਿੱਚ ਨੇ ਉਹ ਚੈੱਕ ਕਰੀਆਂ ਨੇ ਜੇ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ ਕਿ ਕਿਸੇ ਵੱਲੋਂ ਕਿਸੇ ਤਰ੍ਹਾਂ ਦੀ ਹੋਡਿੰਗ ਕੀਤੀ ਗਈ ਹੈ ਤਾਂ ਉਹਦੇ ਖਿਲਾਫ ਵੀ ਅਸੀਂ ਸਖਤ ਐਕਸ਼ਨ ਲਵਾਂਗੇ ਤੇ ਲੋਕਾਂ ਨੂੰ ਮੇਰੀ ਅਪੀਲ ਹੈ ਕਿ ਪ੍ਰਸ਼ਾਸਨ ਵੱਲੋਂ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੁਹਾਨੂੰ ਹਰ ਤਰ੍ਹਾਂ ਦੀ ਜ਼ਰੂਰੀ ਵਸਤੂਆਂ ਲੋੜ ਪੈਣ ਤੇ ਮੁਹਈਆ ਕਰਵਾਈ ਜਾਣੀਆਂ ਤੇ ਤੁਸੀਂ ਬਿਲਕੁਲ ਵੀ ਕਿਸੇ ਵੀ ਤਰ੍ਹਾਂ ਦੀ ਪੈਨਿਕ ਬਾਇੰਗ ਨਾ ਕਰੋ ਤਾਨੂੰ ਹਰ ਤਰ੍ਹਾਂ ਦੀ ਵਿਸਵਾਹ ਦੀ ਜ਼ਰੂਰਤ ਜਿਹੜੀ ਹੈ ਪ੍ਰਸ਼ਾਸਨ ਵੱਲੋਂ ਮਹੀਆ ਕਰਵਾਈ ਜਾਏਗੀ ਸਾਡੇ ਵੱਲੋਂ ਪਿਛਲੇ ਦਿਨਾਂ ਆਰਡਰ ਕੀਤੇ ਗਏ ਨੇ ਇੱਕ ਤਾਂ ਡਰੋਨ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਿਅਕਤੀ ਨਾ ਉਡਾਏ ਉਹਦੇ ਖਿਲਾਫ ਐਕਸ਼ਨ ਹੋ ਸਕਦਾ ਨਾਲ ਹੀ ਉੱਚੀ ਆਵਾਜ਼ ਵਾਲੇ ਜਿਹੜੇ ਆਤੀਸ਼ਬਾਜੀ ਹੈ ਜਿਹੜੇ ਕਿ ਲੋਕਾਂ ਦੇ ਮਨ ਦੇ ਵਿੱਚ ਡਰ ਜਾਂ ਤਣਾਅ ਦੀ ਸਥਿਤੀ ਪੈਦਾ ਕਰਦੇ ਨੇ ਉਸ ਤੇ ਵੀ ਪੂਨ ਤਿਆ ਅਸੀਂ ਬੈਨ ਕੀਤਾ ਹੈਗਾ ਕਿਸੇ ਵੀ ਵਿਅਕਤੀ ਵੱਲੋਂ ਅਜਿਹੇ ਪਟਾਕੇ ਜਾਂ ਆਤਿਸ਼ਬਾਜ਼ੀ ਚਲਾਈ ਜਾਂਦੀ ਹੈ ਉਹਦੇ ਖਿਲਾਫ ਵੀ ਐਕਸ਼ਨ ਪਿਆ ਜਾ ਸਕਦਾ ਹੈ ਅਜਿਹੇ ਲੋਕ ਜਿਹੜੇ ਸਾਡੇ ਇਨ੍ਹਾਂ ਆਦੇਸ਼ਾਂ ਦੀ ਉਲੰਘਣਾ ਕਰਦੇ ਹਨ ਉਹਦੇ ਬਾਰੇ ਵੀ ਤੁਸੀਂ ਜਾਣਕਾਰੀ ਸਾਡੇ ਕੰਟਰੋਲ ਰੂਮ ਨੰਬਰ ਤੇ ਦੇ ਸਕਦੇ ਹੋ ਤਾਂ ਕਿ ਉਹਨਾਂ ਖਿਲਾਫ ਅਸੀਂ ਐਕਸ਼ਨ ਲੈ ਸਕੀਏ ਇਹ ਸਾਡਾ ਕੰਟਰੋਲ ਰੂਮ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੋ ਕਿ ਹੈ 0181 2224417 0181 224417 ਮੈਨੂੰ ਕਈ ਤਰ੍ਹਾਂ ਦੇ ਇਹ ਲੋਕੀ ਸਵਾਲ ਪੁੱਛ ਰਹੇ ਨੇ ਕਿ ਕੀ ਬਲੈਕਆਊਟ ਦੁਬਾਰਾ ਹੋਗਾ ਜਾਂ ਕਿਸ ਤਰ੍ਹਾਂ ਦੁਬਾਰਾ ਮੌਕ ਡ੍ਰਿਲ ਕੀਤੀ ਜਾਵੇਗੀ ਸੋ ਮੌਕ ਡ੍ਰਿਲ ਬਲੈਕਆਊਟ ਬਲੈਕਆਊਟ ਦੀ ਪ੍ਰਸ਼ਾਸਨ ਵੱਲੋਂ ਨਹੀਂ ਕੀਤੀ ਜਾਣੀ ਜੇ ਲੋਡ ਪੈਂਦੀ ਹੈ ਐਜ਼ ਐਨ ਐਮਰਜੈਂਸੀ ਮੀਜਰ ਤਾਂ ਜ਼ਰੂਰ ਬਲੈਕਆਊਟ ਕੀਤਾ ਜਾਵੇਗਾ ਜਦੀ ਸੂchnਾ ਸਾਇਰਨ ਰਾਹੀਂ ਜਾਂ ਤੁਹਾਨੂੰ ਮੀਡੀਆ ਅਪਡੇਟਸ ਰਾਹੀਂ ਤੁਹਾਨੂੰ ਦਿੱਤੀ ਜਾ ਸਕਦੀ ਹੈ ਅਜੀ ਹੈ ਮੀਡੀਆ ਅਪਡੇਟ ਸਾਡੇ ਜਿਹੜੇ ਔਥੈਂਟੀਕੇਟਿਡ ਸੋਸ਼ਲ ਮੀਡੀਆ ਪੇजेस ਨੇ ਡਿਸਟ੍ਰਿਕਟ ਪਬਲਿਕ ਰਿਲੇਸ਼ਨ ਆਫਿਸ ਜਲੰਧਰ ਜਾਂ ਡੀਸੀ ਜਲੰਧਰ ਦੇ ਨਾਂ ਤੋਂ ਉਸ ਰਾਹੀਂ ਤੁਸੀਂ ਪ੍ਰਾਪਤ ਕਰ ਸਕਦੇ ਹੋ ਹੋਰ ਕਿਸੇ ਵੀ ਤਰ੍ਹਾਂ ਦੀ ਜਿਹੜੀ ਕੋਈ ਤੁਹਾਨੂੰ ਅਫਵਾਹ ਮਿਲਦੀ ਹੈ ਉਸ ਤੇ ਤੁਸੀਂ ਧਿਆਨ ਨਹੀਂ ਦੇਣਾ ਜਦੋਂ ਬਲੈਕਆਊਟ ਹੁੰਦਾ ਹੈ ਜਦੋਂ ਤੁਹਾਡਾ ਤੁਹਾਨੂੰ ਸਾਇਰਨ ਦੀ ਆਵਾਜ਼ ਆਉਂਦੀ ਹੈ ਜਾਂ ਤੁਹਾਨੂੰ ਪਤਾ ਲੱਗਦਾ ਹੈ ਲਾਈਟ ਕੱਟੀ ਜਾਂਦੀ ਹੈ ਕਿ ਬਲੈਕਆਊਟ ਹੋਇਆ ਹੈ ਮੇਰੀ ਤੁਹਾਨੂੰ ਬੇਨਤੀ ਹੈ ਕਿ ਉਹਦੇ ਜਿਹੜੇ ਨਿਯਮ ਨੇ ਉਹਨਾਂ ਦੀ ਪਾਲਣਾ ਕਰੋ ਆਪਣੇ ਘਰਾਂ ਦੇ ਵਿੱਚ ਰੋ ਸਾਹਰੀ ਬਾਹਰ ਦੀ ਜਿਹੜੀ ਬੱਤੀਆਂ ਲਾਈਟਾਂ ਉਹ ਬਿਲਕੁਲ ਬੰਦ ਕਰ ਦਿਓ ਸਾਡੇ ਵੱਲੋਂ ਮੋਬਾਈਲ ਟਾਵਰ ਦੀਆਂ ਲਾਈਟਾਂ ਤੇ ਸਟਰੀਟ ਲਾਈਟਾਂ ਨੂੰ ਬੰਦ ਕਰਨ ਦੇ ਵੀ ਜਿਹੜੇ ਸੰਬੰਧਤ ਅਦਾਰੇ ਆ ਹਨ ਉਹਨਾਂ ਨੂੰ ਆਰਡਰ ਦਿੱਤੇ ਗਏ ਨੇ ਜਦੋਂ ਬਲੈਕਆਊਟ ਹੋਵੇ ਤਾਂ ਉਹ ਵੀ ਬੰਦ ਕੀਤੇ ਜਾਣਗੇ ਤੁਸੀਂ ਵੀ ਆਪਣੇ ਰੁਟੀਨ ਦੇ ਵਿੱਚ ਵੀ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਆਪਣੀ ਬਾਹਰ ਦੀ ਲਾਈਟਾਂ ਜ਼ਰੂਰ ਬੰਦ ਕਰਕੇ ਜਾਓ ਸਾਡੇ ਜਿਹੜੇ ਦੁਕਾਨਦਾਰ ਭਰਾਣੇ ਜਦੋਂ ਆਪਣਾ ਦੁਕਾਨ ਬੰਦ ਕਰਕੇ ਸ਼ਾਮ ਨੂੰ ਘਰਾਂ ਨੂੰ ਜਾਂਦੇ ਨੇ ਐਂਡ ਉਹ ਵੀ ਮੇਰੀ ਬੇਨਤੀ ਹੈ ਕਿ ਟਾਈਮਲੀ ਉਹ ਚਲੇ ਜਾਣ ਤਾਂ ਆਪਣੇ ਬਾਹਰ ਦੀ ਲਾਈਟਾਂ ਜਾਂ ਉਹਨਾਂ ਦੇ ਸਾਈਨ ਬੋਰਡ ਹੁੰਦੇ ਆ ਗਲੋ ਬੋਰਡ ਹੁੰਦੇ ਆ ਉਹਨਾਂ ਨੂੰ ਜ਼ਰੂਰ ਬੰਦ ਕਰਕੇ ਜਾਣ ਸੀਸੀਟੀਵੀ ਦੇ ਕੈਮਰੇ ਦੀਆਂ ਲਾਈਟਾਂ ਹੁੰਦੀਆਂ ਰੋਡ ਬੈਂਡ ਤੇ ਉਹਨਾਂ ਨੂੰ ਵੀ ਬੰਦ ਕਰਕੇ ਜਾਓ ਪੰਜਾਬ ਪੁਲਿਸ ਵੱਲੋਂ ਪੂਰੀ ਸੁਰੱਖਿਆ ਦਾ ਧਿਆਨ ਵੈਸੇ ਵੀ ਇਹ ਸਾਰਾ ਦਿੱਤਾ ਜਾਣਾ ਹੈ ਸੋ ਮੇਰੀ ਇਹ ਮਹਿੰਤੀ ਹੈ ਕਿ ਇਨਾ ਬਲੈਕਆਊਟ ਦੇ ਨਿਯਮਾਂ ਦੀ ਜ਼ਰੂਰ ਤੁਸੀਂ ਜਿਹੜੀ ਹੈ ਉਹ ਪਾਲਣਾ ਕਰੋ ਇਸੀ ਬਲੈਕਆਊਟ ਦੌਰਾਨ ਜੇ ਲੋਡ ਪੈਂਦੀ ਹੈ ਜਦੋਂ ਬਲੈਕਆਊਟ ਅਨਾਉਂਸ ਕੀਤਾ ਜਾਂਦਾ ਹੈ ਬਾਹਰ ਆਵਾਜਾਈ ਦੇ ਵੀ ਤੁਸੀਂ ਪਰਹੇਜ਼ ਕਰੋ ਕਿਉਂਕਿ ਵਾਹਨਾਂ ਦੀ ਲਾਈਟਾਂ ਨਾਲ ਵੀ ਬਲੈਕਆਊਟ ਦੇ ਨਿਯਮਾਂ ਦੀ ਉਲੰਘਣਾ ਹੁੰਦੀ ਹੈ ਤੁਸੀਂ ਵਾਹਨ ਵੀ ਘੱਟ ਪ੍ਰਯੋਗ ਕਰੋ ਤੇ ਬਹੁਤ ਜ਼ਿਆਦਾ ਲੋਡ ਪੈਂਦੇ ਹੀ ਵਾਹਨਾਂ ਦਾ ਜਿਹੜਾ ਹੈ ਉਪਯੋਗ ਕੀਤਾ ਜਾਵੇ ਤਾਂ ਮੈਂ ਇਹ ਹੀ ਸਾਰੀ ਸੂਚਨਾ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਸੀ ਤੇ ਨਾਲ ਹੀ ਤੁਹਾਨੂੰ ਆਸ਼ਵਾਸਨ ਵੀ ਦਿਲਾਉਣਾ ਚਾਹੁੰਦਾ ਸੀ ਕਿ ਪੰਜਾਬ ਸਰਕਾਰ ਦੇ ਦਿਸ਼ਾ-ਨਿਰਦੇਸ਼ਾਂ ਤੇ ਪ੍ਰਸ਼ਾਸਨ ਤੁਹਾਡੇ ਨਾਲ ਹਮੇਸ਼ਾ ਖੜਾ ਹੈ ਤਾਂ ਤੁਸੀਂ ਬਿਲਕੁਲ ਨਾ ਘਬਰਾਓ ਸਿਰਫ ਜੋ ਤੁਹਾਨੂੰ ਅਸੀਂ ਕੋਈ ਹਦਾਇਤਾਂ ਜਾਰੀ ਕਰਦੇ ਹਾਂ ਉਹਦੀ ਪਾਲਣਾ ਕਰੋ ਸਾਡੀ ਫੌਜਾਂ ਸਾਡੀ ਪੰਜਾਬ ਪੁਲਿਸ ਸਾਡੇ ਨਾਲ ਹੈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਜਾਣਕਾਰੀ ਦੇਣਾ ਚਾਹੁੰਦਾ ਕਿ ਸਾਡੇ ਜ਼ਿਲ੍ਹੇ ਜਲੰਧਰ ਦੇ ਵਿੱਚ ਸਥਿਤੀ ਬਿਲਕੁਲ ਠੀਕ ਹੈ ਸਾਡੀ ਜਿਹੜੀ ਆਰਮਡ ਫੋਰਸਿਸ ਹੈ ਉਹਨਾਂ ਨੇ ਪੂਰੀ ਤਰ੍ਹਾਂ ਸਾਰੀ ਸਿਚੁਏਸ਼ਨ ਤੇ ਕੰਟਰੋਲ ਕੀਤਾ ਹੋਇਆ ਤੇ ਕਿਸੇ ਨੂੰ ਵੀ ਕਿਸੇ ਚੀਜ਼ ਲਈ ਘਬਰਾਉਣ ਦੀ ਲੋੜ ਨਹੀਂ ਹੈ ਪ੍ਰਸ਼ਾਸਨ ਵੱਲੋਂ ਤੁਹਾਨੂੰ ਸਮੇਂ-ਸਮੇਂ ਦੇ ਜਿਹੜੀ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਨੇ ਸਿਰਫ ਉਹਨਾਂ ਦੀ ਤੁਸੀਂ ਪਾਲਣਾ ਕਰਨੀ ਹੈ ਹੋਰ ਕਿਸੇ ਚੀਜ਼ ਨੂੰ ਲੈ ਕੇ ਤੁਸੀਂ ਬਿਲਕੁਲ ਵੀ ਘਬਰਾਓ ਨਾ ਕਿਸੇ ਤਰ੍ਹਾਂ ਦੀ ਅਫਵਾਹ ਨਾ ਫਲਾਓ ਕਿਉਂਕਿ ਇਹ ਦੇਖਿਆ ਜਾ ਰਿਹਾ ਹੈ ਕਿ ਸਭ ਤੋਂ ਜ਼ਿਆਦਾ ਸਾਨੂੰ ਜਿਹੜਾ ਫੇਸ ਕਰਨਾ ਪੈ ਰਿਹਾ ਹੈ ਫੇਕ ਨਿਊਜ਼ ਜਾਂ ਅਫਵਾਹ ਫਲਾਨ ਵਾਲਿਆਂ ਦੇ ਕੰਟਰੋਲ ਕਰਨ ਤੇ ਮੈਂ ਉਨਾ ਸਾਰੇ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਜੋ ਵੀ ਕਿਸੇ ਤਰ੍ਹਾਂ ਦੀ ਫੇਕ ਨਿਊਜ਼ ਜਾਂ ਅਫਵਾਹ ਫਲਾਉਂਦਾ ਉਸ ਨੂੰ ਟ੍ਰੇਸ ਕਰਕੇ ਸਾਡੇ ਵੱਲੋਂ ਪੁਲਿਸ ਵੱਲੋਂ ਕਾਨੂੰਨੀ ਕਾਰਵਾਈ ਵੀ ਕੀਤੀ ਜਾ ਸਕਦੀ ਹੈ ਇਸ ਲਈ ਅਜਿਹੀ ਸਥਿਤੀ ਵਿੱਚ ਤੁਸੀਂ ਬਿਲਕੁਲ ਵੀ ਕੋਈ ਵੀ ਅਫਵਾਹ ਨਾ ਫੈਲਾਓ ਇਸ ਤੋਂ ਇਲਾਵਾ ਮੇਰੇ ਵੱਲੋਂ ਕਲ ਆਰਡਰ ਕੀਤੇ ਗਏ ਸੀਗੇ ਕਿ ਕਈ ਲੋਕਾਂ ਵੱਲੋਂ ਇਹ ਦੇਖਿਆ ਜਾ ਰਿਹਾ ਸੀ ਕਿ ਪੈਨਿਕ ਬਾਇੰਗ ਬਾਜ਼ਾਰਾਂ ਦੇ ਵਿੱਚ ਮਾਲ ਸੇ ਵਿੱਚ ਜਾ ਕੇ ਕੀਤੀ ਜਾ ਰਹੀ ਸੀ ਤੇ ਇਹ ਵੀ ਸਾਨੂੰ ਪਤਾ ਲੱਗਿਆ ਸੀ ਕਿ ਕੁਝ ਜਮ੍ਹਾਂ ਕਰੋ ਜਮ੍ਹਾਂ ਖਰਾਂ ਵਲੋਂ ਜਿਹੜੀ ਵਸਤੂਆਂ ਦੀ ਖਰੀਦ ਕੀਤੀ ਜਾ ਰਹੀ ਹੈ ਉਹਨਾਂ ਨੂੰ ਜਮ੍ਹਾਂ ਕੀਤਾ ਜਾ ਰਿਹਾ ਉਹਨਾਂ ਨੂੰ ਵੀ ਮੈਂ ਪ੍ਰਸ਼ਾਸਨ ਵੱਲੋਂ ਇਛਤਾਬ ਨਹੀਂ ਦੇਣਾ ਚਾਹੁੰਦਾ ਕਿ ਸਾਡੇ ਵੱਲੋਂ ਕਿਸੇ ਤਰ੍ਹਾਂ ਦੀ ਵੀ ਜਮ੍ਹਾਂ ਕੋਰੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਸਾਡੀ ਟੀਮਾਂ ਬਾਜ਼ਾਰ ਦੇ ਵਿੱਚ ਨੇ ਉਹ ਚੈੱਕ ਕਰੀਆਂ ਨੇ ਜੇ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ ਕਿ ਕਿਸੇ ਵੱਲੋਂ ਕਿਸੇ ਤਰ੍ਹਾਂ ਦੀ ਹੋਡਿੰਗ ਕੀਤੀ ਗਈ ਹੈ ਤਾਂ ਉਹਦੇ ਖਿਲਾਫ ਵੀ ਅਸੀਂ ਸਖਤ ਐਕਸ਼ਨ ਲਵਾਂਗੇ ਤੇ ਲੋਕਾਂ ਨੂੰ ਮੇਰੀ ਅਪੀਲ ਹੈ ਕੀ ਪ੍ਰਸ਼ਾਸਨ ਵੱਲੋਂ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੁਹਾਨੂੰ ਹਰ ਤਰ੍ਹਾਂ ਦੀ ਜ਼ਰੂਰੀ ਵਸਤੂਆਂ ਲੋਡ ਮੈਨ ਤੇ ਮੁਹਈਆ ਕਰਵਾਈਆਂ ਜਾਣੀਆਂ ਤੇ ਤੁਸੀਂ ਬਿਲਕੁਲ ਵੀ ਕਿਸੇ ਵੀ ਤਰ੍ਹਾਂ ਦੀ ਪੈਨਿਕ ਬਾਇੰਗ ਨਾ ਕਰੋ ਤੁਹਾਨੂੰ ਹਰ ਤਰ੍ਹਾਂ ਦੀ ਵਸਤੂਆਂ ਦੀ ਜ਼ਰੂਰਤ ਜਿਹੜੀ ਹੈ ਪ੍ਰਸ਼ਾਸਨ ਵੱਲੋਂ ਮੁਹਈਆ ਕਰਵਾਈ ਜਾਏਗੀ ਸਾਡੇ ਵੱਲੋਂ ਪਿਛਲੇ ਦਿਨਾਂ ਆਰਡਰ ਕੀਤੇ ਗਏ ਨੇ ਇੱਕ ਤਾਂ ਡਰੋਨ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਿਅਕਤੀ ਨਾ ਉਡਾਏ ਉਹਦੇ ਖਿਲਾਫ ਐਕਸ਼ਨ ਹੋ ਸਕਦਾ ਨਾਲ ਹੀ ਉੱਚੀ ਆਵਾਜ਼ ਵਾਲੇ ਜਿਹੜੇ ਆਤੀਸ਼ਬਾਜੀ ਹੈ ਜਿਹੜੇ ਕਿ ਲੋਕਾਂ ਦੇ ਮਨ ਦੇ ਵਿੱਚ ਡਰ ਜਾਂ ਤਣਾਅ ਦੀ ਸਥਿਤੀ ਪੈਦਾ ਕਰਦੇ ਨੇ ਉਸ ਤੇ ਵੀ ਪੁਲਤਿਆ ਅਸੀਂ ਬੈਨ ਕੀਤਾ ਹੈਗਾ ਕਿਸੇ ਵੀ ਵਿਅਕਤੀ ਵੱਲੋਂ ਅਜੀਹੇ ਪਟਾਕੇ ਜਾਂ ਆਤੀਸ਼ਬਾਜੀ ਚਲਾਈ ਜਾਂਦੀ ਹੈ ਉਹਦੇ ਖਿਲਾਫ ਵੀ ਐਕਸ਼ਨ ਪਿਆ ਜਾ ਸਕਦਾ ਹੈ ਅਜੀਹੇ ਲੋਕ ਜਿਹੜੇ ਸਾਡੇ ਇਨ੍ਹਾਂ ਆਦੇਸ਼ਾਂ ਦੀ ਉਲੰਘਣਾ ਕਰਦੇ ਆ ਉਹਦੇ ਬਾਰੇ ਵੀ ਤੁਸੀਂ ਜਾਣਕਾਰੀ ਸਾਡੇ ਕੰਟਰੋਲ ਰੂਮ ਨੰਬਰ ਤੇ ਦੇ ਸਕਦੇ ਹੋ ਤਾਂ ਕਿ ਉਹਨਾਂ ਖਿਲਾਫ ਅਸੀਂ ਐਕਸ਼ਨ ਲੈ ਸਕੀਏ ਏ ਸਾਡਾ ਕੰਟਰੋਲ ਰੂਮ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੋ ਕਿ ਹੈ 0181 222 4417 0181 222 4417 ਮੈਨੂੰ ਕਈ ਤਰ੍ਹਾਂ ਦੇ ਇਹ ਲੋਕੀ ਸਵਾਲ ਪੁੱਛ ਰਹੇ ਨੇ ਕਿ ਕੀ ਬਲੈਕਆਊਟ ਦੁਬਾਰਾ ਹੋਗਾ ਜਾਂ ਕਿਸ ਤਰ੍ਹਾਂ ਦੁਬਾਰਾ ਮੌਕ ਡ੍ਰਿਲ ਕੀਤੀ ਜਾਵੇਗੀ ਸੋ ਮੌਕ ਡ੍ਰਿਲ ਬਲੈਕਆਊਟ ਬਲੈਕਆਊਟ ਦੀ ਪ੍ਰਸ਼ਾਸਨ ਵੱਲੋਂ ਨਹੀਂ ਕੀਤੀ ਜਾਣੀ ਜੇ ਲੋਡ ਪੈਂਦੀ ਹੈ ਐਜ਼ ਐਨ ਅਮਰਜੈਂਸੀ ਮੀਜਰ ਤਾਂ ਜ਼ਰੂਰ ਬਲੈਕਆਊਟ ਕੀਤਾ ਜਾਵੇਗਾ ਜਦੀ ਸੂchnਾ ਸਾਇਰਨ ਰਾਹੀਂ ਜਾਂ ਤੁਹਾਨੂੰ ਮੀਡੀਆ ਅਪਡੇਟਸ ਰਾਹੀਂ ਤੁਹਾਨੂੰ ਦਿੱਤੀ ਜਾ ਸਕਦੀ ਹੈ ਅਜਿਹੇ ਮੀਡੀਆ ਅਪਡੇਟਸ ਸਾਡੇ ਜਿਹੜੇ অথੈਨਟੀਕੇਟਿਡ ਸੋਸ਼ਲ ਮੀਡੀਆ ਪੇजेस ਨੇ ਡਿਸਟ੍ਰਿਕਟ ਪਬਲਿਕ ਰਿਲੇਸ਼ਨ ਆਫਿਸ ਜਲੰਧਰ ਜਾਂ ਡੀਸੀ ਜਲੰਧਰ ਦੇ ਨਾਂ ਤੋਂ ਉਸ ਰਾਹੀਂ ਤੁਸੀਂ ਪ੍ਰਾਪਤ ਕਰ ਸਕਦੇ ਹੋ ਹੋਰ ਕਿਸੇ ਵੀ ਤਰ੍ਹਾਂ ਦੀ ਜਿਹੜੀ ਕੋਈ ਤੁਹਾਨੂੰ ਅਫਵਾਹ ਮਿਲਦੀ ਹੈ ਉਸ ਤੇ ਤੁਸੀਂ ਧਿਆਨ ਨਹੀਂ ਦੇਣਾ ਜਦੋਂ ਬਲੈਕਆਊਟ ਹੁੰਦਾ ਹੈ ਜਦੋਂ ਤੁਹਾਡਾ ਤੁਹਾਨੂੰ ਸਾਇਰਨ ਦੀ ਆਵਾਜ਼ ਆਉਂਦੀ ਹੈ ਜਾਂ ਤੁਹਾਨੂੰ ਪਤਾ ਲੱਗਦਾ ਹੈ ਲਾਈਟ ਕੱਟੀ ਜਾਂਦੀ ਹੈ ਕਿ ਬਲੈਕਆਊਟ ਹੋਇਆ ਹੈ ਮੇਰੀ ਤੁਹਾਨੂੰ ਬੇਨਤੀ ਹੈ ਕਿ ਉਹਦੇ ਜਿਹੜੇ ਨਿਯਮ ਨੇ ਉਹਨਾਂ ਦੀ ਪਾਲਣਾ ਕਰੋ ਆਪਣੇ ਘਰਾਂ ਦੇ ਵਿੱਚ ਰਹੋ ਸਾਰੇ ਬਾਹਰ ਦੀ ਜਿਹੜੀ ਬੱਤੀਆਂ ਲਾਈਟਾਂ ਉਹ ਬਿਲਕੁਲ ਬੰਦ ਕਰ ਦਿਓ ਸਾਡੇ ਵੱਲੋਂ ਮੋਬਾਈਲ ਟਾਵਰ ਦੀਆਂ ਲਾਈਟਾਂ ਤੇ ਸਟਰੀਟ ਲਾਈਟਾਂ ਨੂੰ ਬੰਦ ਕਰਨ ਦੇ ਵੀ ਜਿਹੜੇ ਸੰਬੰਧਤ ادارے ਹਨ ਉਹਨਾਂ ਨੂੰ ਆਰਡਰ ਦਿੱਤੇ ਗਏ ਨੇ ਜਦੋਂ ਬਲੈਕਆਊਟ ਹੋਵੇ ਤਾਂ ਉਹ ਵੀ ਬੰਦ ਕੀਤੇ ਜਾਣਗੇ ਤੁਸੀਂ ਵੀ ਆਪਣੇ ਰੂਟੀਨ ਦੇ ਵਿੱਚ ਵੀ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਆਪਣੀ ਬਾਹਰ ਦੀ ਲਾਈਟਾਂ ਜ਼ਰੂਰ ਬੰਦ ਕਰਕੇ ਜਾਓ ਸਾਡੇ ਜਿਹੜੇ ਦੁਕਾਨਦਾਰ ਭਰਾ ਨੇ ਜਦੋਂ ਆਪਣਾ ਦੁਕਾਨ ਬੰਦ ਕਰਕੇ ਸ਼ਾਮ ਨੂੰ ਘਰਾਂ ਨੂੰ ਜਾਂਦੇ ਨੇ ਐਂਡ ਉਹ ਵੀ ਮੇਰੀ ਬੇਨਤੀ ਹੈ ਕਿ ਟਾਈਮਲੀ ਉਹ ਚਲੇ ਜਾਣ ਤਾਂ ਆਪਣੇ ਬਾਹਰ ਦੀ ਲਾਈਟਾਂ ਜਾਂ ਉਹਨਾਂ ਦੇ ਸਾਈਨ ਬੋਰਡ ਹੁੰਦੇ ਆ ਗਲੋ ਬੋਰਡ ਹੁੰਦੇ ਆ ਉਹਨਾਂ ਨੂੰ ਜ਼ਰੂਰ ਬੰਦ ਕਰਕੇ ਜਾਣ ਸੀਸੀਟੀਵੀ ਦੇ ਕੈਮਰੇ ਦੀ ਲਾਈਟਾਂ ਹੁੰਦੀਆਂ ਲੋਡ ਬੈਂਡ ਤੇ ਉਹਨਾਂ ਨੂੰ ਵੀ ਬੰਦ ਕਰਕੇ ਜਾਓ ਪੰਜਾਬ ਪੁਲਿਸ ਵੱਲੋਂ ਪੂਰੀ ਸੁਰੱਖਿਆ ਦਾ ਧਿਆਨ ਵੈਸੇ ਵੀ ਇਹ ਸਾਰਾ ਦਿੱਤਾ ਜਾਣਾ ਹੈ ਸੋ ਮੇਰੀ ਇਹ ਮਿਹਨਤੀ ਹੈ ਕਿ ਇਨਾ ਬਲੈਕਆਊਟ ਦੇ ਨਿਯਮਾਂ ਦੀ ਜ਼ਰੂਰ ਤੁਸੀਂ ਜਿਹੜੀ ਹੈ ਉਹ ਪਾਲਣਾ ਕਰੋ ਇਸੀ ਬਲੈਕਆਊਟ ਦੌਰਾਨ ਜੇ ਲੋਡ ਪੈਂਦੀ ਹੈ ਜਦੋਂ ਬਲੈਕਆਊਟ ਅਨਾਉਂਸ ਕੀਤਾ ਜਾਂਦਾ ਹੈ ਬਾਹਰ ਆਵਾਜਾਈ ਤੇ ਵੀ ਤੁਸੀਂ ਪਰਹੇਜ਼ ਕਰੋ ਕਿਉਂਕਿ ਵਾਹਨਾਂ ਦੀ ਲਾਈਟਾਂ ਨਾਲ ਵੀ ਬਲੈਕਆਊਟ ਦੇ ਨਿਰਮਾਣ ਦੀ ਉਲੰਘਣਾ ਹੁੰਦੀ ਹੈ ਤੁਸੀਂ ਵਾਹਨ ਵੀ ਘੱਟ ਪ੍ਰਯੋਗ ਕਰੋ ਤੇ ਬਹੁਤ ਜ਼ਿਆਦਾ ਲੋਡ ਪੈਣ ਤੇ ਹੀ ਵਾਹਨਾਂ ਦਾ ਜਿਹੜਾ ਹੈ ਉਪਯੋਗ ਕੀਤਾ ਜਾਵੇ ਤਾਂ ਮੈਂ ਇਹ ਹੀ ਸਾਰੀ ਸੂਚਨਾ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਸੀ ਤੇ ਨਾਲ ਹੀ ਤੁਹਾਨੂੰ ਆਸ਼ਵਾਸਨ ਵੀ ਦਿਲਾਉਣਾ ਚਾਹੁੰਦਾ ਸੀ ਕਿ ਪੰਜਾਬ ਸਰਕਾਰ ਦੇ ਦਿਸ਼ਾ-ਨਿਰਦੇਸ਼ਾਂ ਤੇ ਪ੍ਰਸ਼ਾਸਨ ਤੁਹਾਡੇ ਨਾਲ ਹਮੇਸ਼ਾ ਖੜਾ ਹੈ ਤਾਂ ਤੁਸੀਂ ਬਿਲਕੁਲ ਨਾ ਘਬਰਾਓ ਸਿਰਫ ਜੋ ਤੁਹਾਨੂੰ ਅਸੀਂ ਕੋਈ ਹਦਾਇਤ